ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਅੱਜ ਬਣਾਉਣ ਜਾ ਰਹੇ ਹਾਂ ਆਈਸਕ੍ਰੀਮ, ਤੇ ਆਈਸਕ੍ਰੀਮ ਆਪਾਂ ਬਹੁਤ ਹੀ ਟੇਸਟੀ ਬਣਾਵਾਂਗੇ, ਜੋ ਕਿ ਮੈਂ ਇੱਕ ਕਿਲੋ ਦੁੱਧ ਲਵਾਂਗੀ, ਉਹ ਵੀ ਫੁੱਲ ਕਰੀਮ। ਪਹਿਲਾਂ ਮੈਂ ਦੁੱਧ ਉਬਾਲ ਲਿਆ ਸੀ, ਪਰ ਆਪਾਂ ਇਹਨੂੰ ਸਣੇ ਮਲਾਈ ਹੀ ਦੁੱਧ ਇਹਦੇ ਵਿੱਚ ਐਡ ਕਰਾਂਗੇ, ਕਿਉਂਕਿ ਫਿਰ ਇਹ ਫੁੱਲ ਕਰੀਮ ਦੁੱਧ ਹੀ ਹੋ ਜਾਏਗਾ। ਆਪਾਂ ਜ਼ਿਆਦਾ ਨਹੀਂ ਬਣਾਵਾਂਗੇ, ਇੱਕ ਕਿਲੋ ਦੁੱਧ ਦੀ ਹੀ ਬਣਾਵਾਂਗੇ। ਆਪਾਂ ਇਹਦੇ ਵਿੱਚ ਇੱਕ ਮਲਾਈ ਹੋਰ ਪਈ ਹੈ ਮੇਰੇ ਕੋਲ ਕੱਲ੍ਹ ਦੀ, ਆਪਾਂ ਉਹਨੂੰ ਵੀ ਇਹਦੇ ਵਿੱਚ ਐਡ ਕਰ ਲਾਂਗੇ, ਕਿਉਂਕਿ ਹੋਰ ਮਲਾਈ ਪਾਉਣ ਨਾਲ ਆਪਣੀ ਜੋ ਆਈਸਕ੍ਰੀਮ ਬਣੇਗੀ, ਜੋ ਆਪਣੀ ਕੁਲਫੀ ਬਣਾਵਾਂਗੇ ਆਪਾਂ ਮਲਾਈ ਵਾਲੀ, ਉਹ ਬਹੁਤ ਹੀ ਟੇਸਟੀ ਬਣੇਗੀ। ਕਿ ਜਿੰਨੀ ਆਪਣੇ ਟੇ ਦੁੱਧ ਸੰਘਣਾ ਹੋਏਗਾ ਤੇ ਉਨੇ ਹੀ ਆਪਣਾ ਟੇਸਟ ਬਣੇਗੀ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਕਾੜਾਂਗੇ, ਪਰ ਬਾਹਰ ਨਹੀਂ ਲੱਗਣ ਦੇਣਾ, ਇਹਨੂੰ ਖੋਏ ਦੀ ਤਰ੍ਹਾਂ ਹੀ ਕਾੜ ਲੈਣਾ ਆਪਾਂ ਨੇ। ਆਪਾਂ ਇਹਨੂੰ ਕਾੜਨ ਲਈ ਰੱਖ ਦਿੱਤਾ। ਆਪਾਂ ਦੇਖੋ ਦੁੱਧ ਨੂੰ ਉਬਾਲਾ ਆਉਣ ਲੱਗ ਗਿਆ। ਆਪਣੇ ਕੋਲੇ ਥੋੜਾ ਪਿਆ ਵਾ ਮਿਲਕ ਪਾਊਡਰ, ਜੋ ਕਿ ਆਪਾਂ ਨੂੰ ਦੋ ਕੁ ਚਮਚੇ ਮਿਲਕ ਪਾਊਡਰ ਦੇ ਲਏ ਨੇ। ਇਹਨੂੰ ਥੋੜਾ ਸੰਘਣਾ ਹੋਣ ਤੇ ਉਹਨੂੰ ਵੀ ਵਿੱਚ ਆਪਾਂ ਐਡ ਕਰ ਲਾਂਗੇ। ਇਹਦੇ ਵਿੱਚ ਆਪਾਂ ਪਾਵਾਂਗੇ ਦੋ ਇਲਾਇਚੀਆਂ, ਤਿੰਨ ਦੋ ਤਿੰਨ ਇਲਾਇਚੀਆਂ ਕੁੱਟ ਕੇ ਪਾ ਲਾਂਗੇ, ਕਿਉਂਕਿ ਉਹਨਾਂ ਦੀ ਵੀ ਖੁਸ਼ਬੂ ਬੜੀ ਸੋਹਣੀ ਆਏਗੀ। ਆਪਾਂ ਇਹਦੇ ਵਿੱਚ ਇਲਾਇਚੀਆਂ ਕੁੱਟ ਲਈਆਂ ਤੇ ਆਪਾਂ ਇਲਾਇਚੀਆਂ ਇਹਦੇ ਵਿੱਚ ਪਾਵਾਂਗੇ। ਤੇ ਚੰਗੀ ਤਰ੍ਹਾਂ ਦੇਖੋ ਆਪਣਾ ਕੜ੍ਹਨ ਲੱਗ ਗਿਆ ਦੁੱਧ। ਦੁੱਧ ਨਾਲ ਮੋਟੀ ਮਲਾਈ ਹੋਏਗੀ ਤਾਂ ਉਸ ਟਾਈਮ ਆਪਾਂ ਇਹਦੇ ਵਿੱਚ ਥੋੜਾ ਜੋ ਪਾਊਡਰ ਪਾ ਰੱਖਿਆ ਆਪਾਂ ਨੇ ਉਹ ਪਾਵਾਂਗੇ, ਕਿਉਂਕਿ ਸੰਘਣਾ ਹੋ ਜਾਏਗਾ ਜਲਦੀ ਤੇ ਜਲਦੀ ਖੋਆ ਕੁਲਫੀ ਆਪਣੀ ਤਿਆਰ ਹੋਏਗੀ। ਪਰ ਆਪਾਂ ਨਾਲ ਨਹੀਂ ਥੱਲੇ ਲੱਗਣ ਦੇਣਾ ਇਹਨੂੰ, ਘੱਟ ਸੇਕ ਦੇ ਉੱਪਰ ਹੀ ਆਪਾਂ ਇਹਨੂੰ ਬਣਾ ਰਹੇ ਹਾਂ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਪਾਊਡਰ, ਜੋ ਪਾਊਡਰ ਬਣਾ ਮਿਕਸ ਕਰਕੇ ਰੱਖਿਆ ਸੀ ਦੁੱਧ ਦੇ ਵਿੱਚ। ਪਹਿਲਾਂ ਮੈਂ ਸਿਰਫ ਦੋ ਚਮਚੇ ਹੀ ਲਏ ਸੀਗੇ। ਤੁਸੀਂ ਇਹਦੇ ਵਿੱਚ ਕਸਟਰਡ ਪਾਊਡਰ ਪਾਉਣਾ ਚਾਹੁੰਦੇ, ਤੁਸੀਂ ਉਹ ਵੀ ਪਾ ਸਕਦੇ ਹੋ, ਪਰ ਮੈਂ ਕਸਟਰਡ ਪਾਊਡਰ ਨਹੀਂ ਪਾਇਆ, ਮੈਂ ਮਿਲਕ ਪਾਊਡਰ ਹੀ ਪਾਇਆ। ਚੰਗੀ ਤਰ੍ਹਾਂ ਕਾੜਾਂਗੇ ਆਪਾਂ ਇਹਨੂੰ।
ਦੁੱਧ ਆਪਣਾ ਚੰਗੀ ਤਰ੍ਹਾਂ ਕੜ੍ਹ ਗਿਆ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਥੋੜ੍ਹਾ ਚੀਨੀ। ਚੀਨੀ ਦੀ ਮੈਂ ਇੱਕ ਕੌਲੀ ਲਈ ਆ, ਜ਼ਿਆਦਾ ਨਹੀਂ ਲਈ, ਇੱਕ ਕੌਲੀ ਲਈ ਆ ਮੈਂ ਇਹ, ਜੋ ਆਪਣੀ ਆਮ ਜਿਹੀ ਕੌਲੀ ਮੈਂ ਵਰਤਦੀ, ਹਰ ਇੱਕ ਚੀਜ਼ ਦਾ ਨਾਪ ਤੋਲ ਮੈਂ ਇਸੇ ਕੌਲੀ ਦੇ ਨਾਲ ਕਰਦੀ ਹਾਂ। ਤੁਸੀਂ ਵੱਧ ਘੱਟ ਪਾਉਣੀ ਤਾਂ ਪਾ ਸਕਦੇ ਆ, ਕਿਉਂਕਿ ਆਪਣੇ ਜਦੋਂ ਦੁੱਧ ਕੜ੍ਹ ਜਾਂਦਾ ਤਾਂ ਇਹਦੀ ਵੀ ਬਹੁਤ ਮਿਠਾਸ ਹੁੰਦੀ ਆ। ਪਰ ਫਿਰ ਵੀ ਜੇ ਆਪਾਂ ਜੇ ਕੁਲਫੀ ਬਣਾਉਣੀ ਆ ਤਾਂ ਇਹਦੀ ਆਪਾਂ ਨੂੰ ਖੋਆ ਕੁਲਫੀ ਦੇ ਵਿੱਚ ਮਿੱਠਾ ਹੀ ਜ਼ਿਆਦਾ ਸਵਾਦ ਲੱਗਦਾ ਵਾ। ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ। ਚੀਨੀ ਖੁਰ ਜਾਏਗੀ ਆਪਣੀ ਤੇ ਫਿਰ ਹੋਰ ਸੰਘਣਾ ਪਾਣਾ ਹੋ ਜਾਏਗਾ। ਇਹਦੇ ਵਿੱਚ ਸੀ ਲੌਂਗ, ਆਪਾਂ ਥੋੜ੍ਹਾ ਲੌਂਗ ਵੀ ਇੱਕ ਪਾਇਆ ਵਾ। ਤੇ ਆਪਾਂ ਬਾਅਦ ਦੇ ਵਿੱਚ ਕੁਲਫੀ ਜਮਾਉਣ ਤੋਂ ਆਪਾਂ ਫਿਰ ਆਪਾਂ ਲੌਂਗ ਬਾਹਰ ਕੱਢ ਦਿਆਂਗੇ। ਦੇਖੋ ਕਿੰਨਾ ਸੰਘਣਾ ਹੋ ਗਿਆ ਦੁੱਧ। ਤੇ ਮੈਂ ਪਾਵਾਂਗੀ ਥੋੜ੍ਹਾ ਜਿਹਾ ਇਹਦੇ ਵਿੱਚ ਡਰਾਈ ਫਰੂਟ, ਜੋ ਮੈਂ ਕੁੱਟ ਲਿਆ ਸੀ, ਕੁੱਟ ਕੇ ਹੀ ਡਰਾਈ ਫਰੂਟ ਪਾਇਆ। ਬਦਾਮ ਤੇ ਕਾਜੂ ਦੋਨੇ ਚੀਜ਼ਾਂ ਮੈਂ ਇਹਦੇ ਵਿੱਚ ਪਾਈਆਂ ਨੇ। ਕਿ ਇਹਦੇ ਨਾਲ ਫਿਰ ਟੇਸਟ ਆਪਣਾ ਖੋਆ ਕੁਲਫੀ ਦਾ ਹੋਰ ਟੇਸਟ ਬਣੇਗਾ। ਹਾਂਜੀ, ਦੁੱਧ ਬਹੁਤ ਹੀ ਵਧੀਆ ਤਰੀਕੇ ਨਾਲ ਕੜ੍ਹ ਗਿਆ, ਘੱਟ ਸੇਕ ਕਰ ਦਿੱਤਾ ਆਪਾਂ ਬਿਲਕੁਲ। ਬਸ ਥੋੜ੍ਹਾ ਆਪਾਂ ਹੁਣ ਇਹਨੂੰ ਰੱਖ ਲਿਆ। ਦੇਖੋ ਕਿੰਨਾ ਸੰਘਣਾ ਦੁੱਧ ਤਿਆਰ ਹੋਇਆ ਆਪਣਾ। ਤੇ ਇਹਦੀ ਬਣਾਵਾਂਗੇ ਆਪਾਂ ਖੋਆ ਕੁਲਫੀ। ਆਪਾਂ ਗੈਸ ਬੰਦ ਕਰਦੇ ਹਾਂ ਤੇ ਇਸ ਤੋਂ ਆਪਾਂ ਕਰਾਂਗੇ ਠੰਡਾ ਹੋਣ ਦਾ ਇੰਤਜ਼ਾਰ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਕੁਲਫੀ ਜਮਾਵਾਂਗੇ। ਆਪਣਾ ਮਿਲਕ ਬਿਲਕੁਲ ਤਿਆਰ ਹੋ ਗਿਆ ਸੀਗਾ, ਜੋ ਆਪਾਂ ਕਿ ਖੋਆ ਕਰੀਮ ਬਣੀ ਬਣਾਇਆ। ਤੇ ਆਪਾਂ ਹੁਣ ਇੱਕ ਲਏ ਨੇ ਇਹ ਗਲਾਸ, ਜੋ ਕਿ ਗਲਾਸ ਆਪਣੇ ਕੋਲ ਡਿਸਪੋਜ਼ਲ ਦੇ ਨੇ, ਤੇ ਆਪਾਂ ਇਹਨਾਂ ਦੇ ਵਿੱਚ ਹੁਣ ਪਾਵਾਂਗੇ। ਤੇ ਆਪਾਂ ਇਹਨਾਂ ਦੇ ਵਿੱਚ ਇੱਕ ਜਿਹਾ ਪਾਉਣੇ ਆ। ਤੁਸੀਂ ਜਿਸ ਕਿਸ ਚੀਜ਼ 'ਚ ਪਾਉਣਾ ਚਾਹੁੰਦੇ ਹੋ ਪਾਓ, ਪਰ ਮੈਂ ਡਿਸਪੋਜ਼ਲ ਦੇ ਗਲਾਸ ਹੀ ਲਏ ਨੇ। ਮੈਂ ਇਹਨਾਂ ਦੇ ਵਿੱਚ ਪਾਵਾਂਗੀ, ਪਾ ਕੇ ਫਿਰ ਦਸ ਮਿੰਟ ਲਈ ਆਪਾਂ ਫਰਿੱਜ ਦੇ ਵਿੱਚ ਰੱਖਾਂਗੇ।
ਆਪਾਂ ਡਿਸਪੋਜ਼ਲ ਦੇ ਪੰਜ ਗਲਾਸ ਲਏ ਸੀ ਤੇ ਜੋ ਪੰਜਾਂ ਗਲਾਸਾਂ ਦੇ ਵਿੱਚ ਪੂਰਾ ਬਰਾਬਰ ਹੈ ਤਿਆਰ ਹੋਇਆ ਆਪਣਾ ਜੋ ਮਿਲਕ ਬਣਾਇਆ ਆਪਾਂ ਆਈਸਕ੍ਰੀਮ ਦੇ ਲਈ। ਤੇ ਉਹ ਆਪਾਂ ਹੁਣ ਥੋੜੀ ਦੇਰ ਆਪਾਂ ਦਸ ਮਿੰਟ ਲਈ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖਾਂਗੇ, ਕਿਉਂਕਿ ਫਰਿੱਜ ਦੇ ਵਿੱਚ ਇਹ ਸੈੱਟ ਹੋ ਜਾਏਗਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੁਲਫੀ ਵਾਲੇ ਸਟਿੱਕ ਲਾਵਾਂਗੇ।